ਵਿਰੋਧੀਆਂ ਤਾਂ ਹੁਣ ਨੀਂਦ ਨਹੀਂ ਆਉਂਦੀ ਉਹਨਾਂ ਨੂੰ, ਉਹ ਤਾਂ ਹੁਣ ਰਾਤ ਨੂੰ ਪਏ ਬੱਲ ਹੀ ਗਿਣਨਗੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਤਾਂ ਇਹੀ ਜਿੱਤਣਗੇ।
ਸਤਿ ਸ਼੍ਰੀ ਅਕਾਲ, DDS news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਸੰਬੰਧੀ ਸਰਗਰਮੀਆਂ ਦੀ। ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਸੰਬੰਧੀ ਰੈਲੀਆਂ ਕੱਢੀਆਂ ਜਾ ਰਹੀਆਂ ਹਨ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਧੂਰੀ ਦੇ ਵੱਖ-ਵੱਖ ਪਿੰਡਾਂ ਵਿੱਚ ਉਮੀਦਵਾਰ ਇਕਬਾਲ ਸਿੰਘ ਝੁੰਦਾ ਦੇ ਹੱਕ ਵਿੱਚ ਰੈਲੀਆਂ ਕੱਢੀਆਂ ਜਾ ਰਹੀਆਂ ਹਨ। ਇਸੇ ਲੜੀ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਸੀਨੀਅਰ ਆਗੂ ਰਣਜੀਤ ਸਿੰਘ ਰੰਧਾਵਾ ਦੇ ਗ੍ਰਹਿ ਵਿਖੇ ਪਹੁੰਚੇ। ਆਓ ਦੇਖਦੇ ਹਾਂ DDS bureau ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਦੀ ਆਨ ਔਰ ਸ਼ਾਨ, ਕਹਿਣੀ ਤੇ ਕਰਨੀ ਦੇ ਪੂਰੇ, ਕੌਮ ਦੀ ਡਾਵਾਂ ਡੋਲ ਬੇੜੀ ਦੇ ਮਲਾਹ, ਯੁੱਗ ਪੁਰਸ਼, ਜਿਨ੍ਹਾਂ ਕੋਲੋਂ ਆਸ ਦੀ ਕਿਰਨ ਦਿਖਾਈ ਦਿੰਦੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦੇ ਨਾਲ ਆਏ ਸੀਨੀਅਰ ਅਕਾਲੀ ਆਗੂ ਸਰਦਾਰ ਗੋਬਿੰਦ ਸਿੰਘ ਜੀ ਲੌਂਗੋਵਾਲ ਸਾਹਿਬ, ਤਜਿੰਦਰ ਸਿੰਘ ਜੀ ਸੰਘਰੇੜੀ ਸਾਹਿਬ, ਬਿੰਦਰਜੀਤ ਸਿੰਘ ਜੀ ਗੋਲਡੀ ਸਾਹਿਬ, ਹੋਰ ਵੀ ਦਰਜਾ ਬਦਰਜਾ ਜੋ ਲੀਡਰ ਸਾਹਿਬਾਨ ਆਏ ਹਨ ਅਤੇ ਮੇਰੇ ਸਾਹਮਣੇ ਬੈਠੇ ਕੌਮ ਦੀ ਰੀੜ੍ਹ ਦੀ ਹੱਡੀ ਨਿਧੜਕ ਵਰਕਰ ਸਾਹਿਬਾਨ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਦਲ ਸਾਹਿਬ, ਸਾਨੂੰ ਤੁਸੀਂ ਜੋ ਕੈਂਡੀਡੇਟ ਦਿੱਤਾ ਹੈ, ਇਹ ਤੁਹਾਡੀ ਚੋਣ ਤੇ ਬਹੁਤ ਮਾਣ ਮਹਿਸੂਸ ਕਰਦੇ ਹਾਂ, ਜਿਸ ਨੂੰ ਬੋਲਣ ਦਾ ਢੰਗ, ਗੱਲ ਕਰਨ ਦਾ ਤਜਰਬਾ, ਤੱਥਾਂ ਦੇ ਸਮੇਂ ਸਿਰ ਵਰਤਣ ਦੇ ਬਲ ਹਨ ਅਤੇ ਵਕੀਲ ਹੋਣ ਕਰਕੇ ਦਲੀਲ ਦੀ ਵਰਤੋਂ ਚੰਗੇ ਢੰਗ ਨਾਲ ਵਧੀਆ ਬੁਲਾਰੇ ਹਨ। ਉੱਥੇ ਬੇਦਾਗ ਸ਼ਖਸੀਅਤ, ਉੱਚ ਇਖਲਾਕ ਦੇ ਮਾਲਕ ਤੇ ਨਿਧੜਕ ਬੇਬਾਕੀ ਨਾਲ ਬੋਲਦੇ ਹਨ। ਅੱਜ ਸਾਡੇ ਸਾਹਮਣੇ ਬੇਅਦਬੀ ਦੇ ਮਸਲੇ, ਚੰਡੀਗੜ੍ਹ ਤੱਕ ਪੰਜਾਬੀ ਬੋਲਦੇ ਇਲਾਕੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਧੱਕੇਸ਼ਾਹੀ, ਸਾਡੇ ਪਾਣੀਆਂ ਦੇ ਡਾਕੇ, ਇਹ ਤੇ ਹੋਰ ਅਨੇਕਾਂ ਮਸਲੇ ਜਿਹੜੇ ਮੂੰਹ ਅੱਡੀ ਖੜ੍ਹੇ ਹਨ। ਇਹਨਾਂ ਦੇ ਹੱਲ ਲਈ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਵਰਗੇ ਦਲੇਰ ਇਨਸਾਨ ਹੀ ਤੁਹਾਡੇ ਨਾਲ ਕੰਧ ਬਣ ਕੇ ਖੜ੍ਹਨਗੇ। ਇਹ ਸਾਨੂੰ ਭਰੋਸਾ ਹੀ ਨਹੀਂ, ਦ੍ਰਿੜ ਵਿਸ਼ਵਾਸ ਹੈ। ਬਾਕੀ ਸਾਡੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀਆਂ ਸੋ ਸ਼੍ਰੋਮਣੀ ਅਕਾਲੀ ਦਲ ਦੀਆਂ ਸੰਦੂਖੜੀਆਂ ਨੱਕੋ ਨੱਕ ਭਰ ਕੇ ਤੋਰਾਂਗੇ। ਅਸੀਂ ਦ੍ਰਿੜਤਾ ਨਾਲ ਕਹਿ ਸਕਦੇ ਹਾਂ, ਤੁਹਾਡਾ ਸਾਡੇ ਇਲਾਕੇ ਆਉਣ ਤੇ ਬਹੁਤ ਧੰਨਵਾਦ। ਹੁਣ ਮੈਂ ਇੱਕ ਜੈਕਾਰੇ ਦੀ ਗੂੰਜ ਸਾਰੀ ਸੰਗਤ ਤੋਂ ਪ੍ਰਵਾਨਗੀ ਲੈਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਧੂਰੀ ਹਲਕੇ ਵਿੱਚ ਰੈਲੀ ਹੋਈ ਆ, ਸੁਖਬੀਰ ਬਾਦਲ ਜੀ ਆਏ ਨੇ ਤੇ ਰੰਧਾਵਾ ਸਾਹਿਬ ਦੇ ਘਰੇ ਵੀ ਪਹੁੰਚੇ ਨੇ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਦੋ ਚੋਣ ਰੈਲੀਆਂ ਹੋਈਆਂ ਨੇ, ਪਹਿਲਾਂ ਸੁਨਾਮ ਦੇ ਵਿੱਚ ਲੋਕ ਸਭਾ ਹਲਕਾ ਸੰਗਰੂਰ ਦੇ ਸਾਡੇ ਉਮੀਦਵਾਰ ਇਕਬਾਲ ਸਿੰਘ ਝੁੰਦਾ ਦੇ ਹੱਕ ਦੇ ਵਿੱਚ, ਦੂਜੀ ਧੂਰੀ ਵਿਖੇ ਹੋਈ ਹੈ। ਇਹਨਾਂ ਦੋ ਰੈਲੀਆਂ ਨੇ ਲੋਕਾਂ ਦੇ ਭੰਬਲ ਭੂਸਾ ਤੀ ਜਿਹੜਾ ਉਹ ਕੱਢ ਦਿੱਤਾ ਕਿ ਪਤਾ ਨਹੀਂ ਪਾਰਟੀ ਕਿਸੇ ਵਿਸ਼ੇਸ਼ ਲੀਡਰਾਂ ਦੇ ਨਾਲ ਹੀ ਚੱਲਦੀ ਹੈ, ਪਰੰਤੂ ਆਮ ਲੋਕ ਜਦੋਂ ਇਕੱਠੇ ਹੋ ਕੇ ਚੱਲ ਪੈਣ, ਉਦੋਂ ਫਿਰ ਜਿਹੜੀ ਜਿੱਤ ਆ ਉਹ ਗੁਰੂਆਂ ਤੇ ਹੁੰਦੀ ਹੈ।
ਚਾਹ ਨੂੰ ਕਹਦੇ ਉਹਨਾਂ ਨੂੰ ਬਾਅਦ
ਅੱਜ ਦੀਆਂ ਦੋਨੋਂ ਰੈਲੀਆਂ ਨੇ ਇਹ ਸਾਬਤ ਕਰ ਦਿੱਤਾ ਕਿ ਐਡਵੋਕੇਟ ਇਕਬਾਲ ਸਿੰਘ ਝੁੰਦਾ ਵੱਡੀ ਲੀਡ ਨਾਲ ਜਿੱਤਣਗੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਜਿਹੜਾ ਭਾਸ਼ਣ ਸੀ, ਉਹ ਲੋਕਾਂ ਦੇ ਮਨਾਂ ਦੇ ਵਿੱਚ ਬੈਠ ਗਿਆ ਅਤੇ ਲੋਕਾਂ ਨੇ ਇਹ ਸਮਝ ਲਿਆ ਕਿ ਜਿਹੜੇ ਫੋਕੇ ਨਾਅਰੇ ਲਾਰੇ ਲਾ ਕੇ ਅਤੇ ਡਰਾਮੇਬਾਜ਼ੀ ਦੇ ਨਾਲ ਸਾਨੂੰ ਜਿਹੜੀ ਪਾਰਟੀ ਲੁੱਟ ਕੇ ਸਰਕਾਰ ਬਣਾ ਗਈ, ਉਹਨੂੰ ਹੁਣ ਮੂੰਹ ਨਹੀਂ ਲਾਉਂਦੇ। ਇਸ ਕਰਕੇ ਪਾਰਟੀ ਦੇ ਪ੍ਰਧਾਨ ਵੱਲੋਂ ਦਿੱਤੀਆਂ ਹੋਈਆਂ ਹਦਾਇਤਾਂ ਦੇ ਅਨੁਸਾਰ ਹਰ ਇੱਕ ਪਾਰਟੀ ਵਰਕਰ ਆਗੂ ਇਕੱਠੇ ਹੋ ਕੇ ਹੰਭਲਾ ਮਾਰ ਕੇ ਇਕਬਾਲ ਸਿੰਘ ਝੁੰਦਾ ਦੀ ਜਿੱਤ ਦੇ ਲਈ ਪੂਰੀ ਤਨਦੇਹੀ ਦੇ ਨਾਲ ਕੰਮ ਕਰਨਗੇ।
ਰੰਧਾਵਾ ਸਾਹਿਬ ਅੱਜ ਸੁਖਬੀਰ ਬਾਦਲ ਜੀ ਘਰੇ ਪਹੁੰਚੇ ਨੇ ਤੇ ਰੈਲੀ ਦੇ ਵਿੱਚ ਕਿਵੇਂ ਲੱਗ ਰਿਹਾ ਜੀ ਅੱਜ?
ਅੱਜ ਸਾਨੂੰ ਬਹੁਤ ਖੁਸ਼ੀ ਹੋਈ ਆ ਜੀ ਕਿ ਇੱਕ ਤਾਂ ਸਾਡੇ ਘਰੇ ਆਏ ਨੇ, ਦੂਜੀ ਸਾਡੇ ਹਲਕੇ ਦੇ ਸਾਰੇ ਵੀ ਵਰਕਰ ਸਾਹਿਬਾਨਾਂ ਨੇ, ਜਥੇਦਾਰ ਸਾਹਿਬਾਨਾਂ ਨੇ ਸਾਨੂੰ ਅੱਜ ਸਿੱਧ ਕਰਤਾ ਕਿ ਜਿਹੜੀ ਆਪਣੀ ਚੋਣ ਹੈ, ਸਰਦਾਰ ਇਕਬਾਲ ਸਿੰਘ ਝੁੰਦਾ ਜੀ 101% ਵੱਡੀ ਲੀਡ ਨਾਲ ਜਿੱਤਣਗੇ।
ਕੀ ਲੱਗ ਰਿਹਾ ਵੀ ਖੇਤਰੀ ਪਾਰਟੀ ਵੱਲ ਲੋਕ ਫੇਰ ਆਉਣਗੇ, ਬਦਲਾਅ ਆਊਗਾ ਜੀ ਹੁਣ?
ਹਾਂਜੀ, ਲੋਕਾਂ ਨੂੰ ਹੁਣ ਵਰਤ ਕੇ ਪਤਾ ਲੱਗ ਗਿਆ ਜੀ ਵੀ ਖੇਤਰੀ ਪਾਰਟੀ ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ। ਜਿਹੜੀ ਕਿ ਖੇਤਰੀ ਪਾਰਟੀ ਆ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ, ਇਹ ਆਪਣੇ ਪੰਜਾਬੀਆਂ ਦੀ ਮਾਂ ਪਾਰਟੀ ਹੈ। ਇਸ ਕਰਕੇ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ, ਇਸ ਕਰਕੇ ਹੁਣ ਸਾਰੇ ਦੁਬਾਰੇ ਮੁੜ ਆਏ ਆਪਦੀ ਮਾਂ ਪਾਰਟੀ ਦੇ ਵੱਲ।
ਅੱਜ ਦੀ ਇਕੱਠ ਨੂੰ ਦੇਖ ਕੇ ਵਿਰੋਧੀਆਂ ਨੂੰ ਕੀ ਲੱਗ ਰਿਹਾ ਜੀ?
ਵਿਰੋਧੀਆਂ ਤਾਂ ਹੁਣ ਨੀਂਦ ਨਹੀਂ ਆਉਂਦੀ ਉਹਨਾਂ ਨੂੰ, ਉਹ ਤਾਂ ਹੁਣ ਰਾਤ ਨੂੰ ਪਏ ਬੱਲ ਹੀ ਗਿਣਨਗੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਤਾਂ ਇਹੀ ਜਿੱਤਣਗੇ।